ਉੱਠ ਤਾਂ, ਚਾਹ ਬਣਾ।
ਚਾਹ ਬਣਾਵਾਂ?
ਹਾਂ, ਚਾਹ ਬਣਾ।
ਹਾਂਜੀ, ਬਣਾਉਣੀ ਚਾਹ। ਓਹੋ, ਖੰਡ ਤੇ ਖਤਮ ਹੋਈ ਆ ਤੇ। ਗੱਲ ਸੁਣਿਓ, ਖੰਡ ਖਤਮ ਹੋਈ ਜੇ। ਇਹ ਵੀ ਨਹੀਂ ਸੁਣਨ ਡੇ ਕਿਤੇ। ਹੁਣ ਮੈਂ ਕੀ ਕਰਾਂ ਖੰਡ? ਇੱਕ ਕੰਮ ਕਰਦੀ ਆਂ, ਦੀਦੀ ਘਰੋਂ ਫੜ ਲਿਆਉਣੀ ਆਂ, ਉਹ ਵੀ ਤੇ ਆਪਣੇ ਹੀ ਆ। ਆਖਿਰ ਗਵਾਂਢੀ ਤੇ ਗਵਾਂਢੀ ਦੇ ਕੰਮ ਆਉਂਦਾ ਨਹੀਂ। ਚਲੋ ਮੈਂ ਜਾਂਦੀ ਹਾਂ ਉਹਨਾਂ ਦੇ ਘਰੇ। ਉਹ ਵਾਲੀ ਘਰ ਜਾਵਾਂ, ਇਹ ਵਾਲੀ ਘਰ ਜਾਵਾਂ? ਇੱਕ ਕੰਮ ਕਰਦੀ ਆਂ, ਉੱਧਰ ਨਹੀਂ, ਨਹੀਂ, ਇੱਧਰ ਹੀ ਜਾਂਦੀ ਹਾਂ। ਆਹਾ, ਇਹਨਾਂ ਘਰ ਜਦੋਂ ਏਸੀ ਲੱਗਾ ਹੁੰਦਾ ਨਾ, ਤੇ ਨਿਕਲਣ ਨੂੰ ਬਿਲਕੁਲ ਜੀ ਨਹੀਂ ਕਰਦਾ। ਦੀਦੀ।
ਹਾਂਜੀ।
ਅੰਦਰ ਜੇ?
ਹਾਂਜੀ, ਅੰਦਰ ਹੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ।
ਤੇ ਨਾ ਮੈਨੂੰ ਨਾ ਇੱਕ ਚੀਜ਼ ਚਾਹੀਦੀ ਸੀ ਤੁਹਾਡੇ ਤੋਂ।
ਕਿਹੜੀ ਚਾਹੀਦੀ ਹੈ?
ਖੰਡ ਚਾਹੀਦੀ ਸੀ ਮੈਨੂੰ, ਮੇਰੀ ਖੰਡ ਖਤਮ ਹੋਈ ਹੈ, ਕਹਿਣ ਡੇ ਚਾਹ ਬਣਾ। ਅੱਛਾ। ਖੰਡ ਖਤਮ ਹੋਈ।
ਤੇ ਖੰਡ ਲੈ ਜਾਓ, ਕੋਈ ਨਹੀਂ, ਹੈਗੀ ਆ।
ਦੇ ਦਿਓ ਮੈਨੂੰ ਮਾੜੀ ਜਿਹੀ ਖੰਡ। ਭਰ ਕੇ ਦਿਓ ਉੱਤੋਂ ਤੱਕ।
ਜਿੰਨੀ ਹੋਈ ਦੀਦੀ, ਓਨੀ ਦੇ ਦੂੰਗੀ।
ਠੀਕ ਹੈ ਜੀ।
ਇਹ ਖੰਡ ਇਹਦੇ ਵਿੱਚ ਮੈਂ ਕੀ ਦਵਾਂ? ਜੇ ਮੈਨੂੰ ਦੇ ਦਿੱਤੀ, ਮੈਂ ਚਾਹ ਕਾਹਦੀ ਬਣਾਉਂਗੀ? ਇਹਦਾ ਤਾਂ ਰੋਜ਼ ਦਾ ਕੰਮ ਹੋ ਗਿਆ। ਵਾਹ, ਇਹਨੇ ਤਾਂ ਸੁਣ ਲਿਆ। ਇਹ ਤਾਂ ਹੈ ਹੀ ਬੜੀ ਲੜਾਕੀ, ਇਹਨੇ ਤਾਂ ਮੇਰੇ ਹੁਣੇ ਗਲ ਪੈ ਜਾਣਾ। ਮੈਂ ਖੰਡ ਇਹਦੇ ਮੱਥੇ ਮਾਰ ਕੇ ਆਵਾਂ। ਆ ਲੈ ਭੈਣੇ, ਇੰਨੀ ਕੁ ਨਿਕਲੀ, ਮੇਰਾ ਹੀ ਘਰ ਵਾਲੇ ਨੇ ਆਉਣਾ, ਉਹਨੂੰ ਮੈਂ ਸਵੇਰ ਦੀ ਚਾਹ ਨਹੀਂ ਪੁੱਛੀ ਤੇ ਹੁਣ ਮੈਂ ਬਣਾ ਕੇ ਦੇਣੀ ਉਹਨੂੰ ਚਾਹ।
ਮੈਂ ਸੁਣ ਲਿਆ ਸੀ ਜੋ ਤੁਸੀਂ ਕਹਿਣ ਡੇ।
ਦੀਦੀ, ਮੈਂ ਇਹਦੇ ਵਿੱਚ ਕੀ ਕਿਹਾ? ਮੈਂ ਇੰਨਾ ਹੀ ਆਖਿਆ ਵੀ ਇੰਨੀ ਕੁ ਖੰਡ ਤੇ ਇਹਦੇ ਵਿੱਚ ਮੈਂ ਕੀ ਦਵਾਂ ਤੇ ਕੀ ਰੱਖਾਂ?
ਇਹਨੂੰ ਮੈਂ ਨਾ ਸੱਚ ਦੇਣਾ ਇੰਨੀ ਕੁ ਖੰਡ ਨੂੰ। ਆ ਫੜੋ ਆਪਣੀ ਖੰਡ, ਮੈਨੂੰ ਨਹੀਂ ਚਾਹੀਦੀ। ਕੀ ਕਹਿੰਦੇ ਹੋ, ਮੇਰਾ ਰੋਜ਼ ਦਾ ਕੰਮ ਹੈ? ਰੋਜ਼ ਦਾ ਕੰਮ ਹੈ।
ਤੂੰ ਕਰਦੀ ਤੂੰ ਏਦਾਂ ਹੀ ਆ, ਕਦੀ ਕੁਛ ਲੈਣ ਆਈ, ਕਦੀ ਕੁਛ ਲੈਣ ਆ ਜਾਂਦੀ ਆ।
ਮੈਂ ਤਾਂ ਹੁਣ ਵੜਦੀ ਨਹੀਂ ਤੁਹਾਡੇ ਘਰ ਵਿੱਚ।
ਤੇ ਵੜਨ ਵਾਲੀ ਕਿਹੜੀ ਗੱਲ ਹੋਈ? ਜਿੰਨੀ ਤੇਰੇ ਕੋਲ ਚੀਜ਼ ਹੋਈ, ਓਨੀ ਦੇ ਦਿੱਤੀ, ਹੈਂ?
ਮੇਰਾ ਘਰ ਵਾਲਾ
ਦੇ ਤੇ ਓਨੀ ਚੁੱਪ ਕਰਕੇ ਫੜ ਕੇ ਲੈ ਜਾ, ਥੋੜਾ ਵੀ ਗੱਲਾਂ ਕਿਤੇ ਘਰ ਲੜਨ ਆਉਣਾ ਚੇਚਾ।
ਮੇਰਾ ਘਰ ਵਾਲਾ ਵੀ ਚਾਹ ਮੰਗਣ ਡਿਆ, ਹਾਏ ਰੱਬਾ, ਕਿੱਥੋਂ ਮੈਂ ਆ ਗਈ ਇਹਨਾਂ ਦੇ ਘਰ ਕਿਤੇ ਖੰਡ ਮੰਗਣ। ਮੈਂ ਮਾਰਨੀ ਕੌਲੀ ਘੁਮਾ ਕੇ ਤੁਹਾਡੀ। ਮੈਨੂੰ ਚਾਹੀਦੀ ਤੁਹਾਡੀ ਖੰਡ, ਜਾ ਕੰਮ ਕਰ ਆਪਣਾ ਜਾ ਕੇ।
ਆਵੀਂ ਨਾ ਦੂਜੀ ਵਾਰੀ ਸਾਡੇ ਘਰ, ਤੇਰਾ ਤਾਂ ਰੋਜ਼ ਦਾ ਨਾ, ਮੈਂ ਨਹੀਂ ਵੜਦੀ, ਮੇਰੀ ਆਦਤ ਨਹੀਂ, ਮੇਰੇ ਚੀਜ਼ ਮੁੱਕੇ ਮੈਂ ਆਪਣੇ ਬੰਦੇ ਪਹਿਲਾਂ ਸੁਣਾ ਦੇਣੀ, ਤੇਰੇ ਵਾਂਗੂ ਥੋੜਾ ਘਰ ਘਰ ਮੰਗਦੀ।
ਤੂੰ ਵੀ ਨਾ ਵੜੀਂ, ਤੂੰ ਵੀ ਨਾ ਵੜੀਂ ਸਾਡੇ ਘਰ। ਤੇਰਾ ਬੰਦਾ ਤੇ ਘਰ ਹੀ ਨਹੀਂ ਰਹਿੰਦਾ, ਤੇਰਾ ਬੰਦਾ ਤੇ ਘਰ ਹੀ ਨਹੀਂ ਰਹਿੰਦਾ। ਜਾ ਨੀ, ਮੈਂ ਨਹੀਂ ਤੇਰੇ ਕੋਲ ਖੰਡ ਮੰਗਣ, ਜਾ ਨੀ।
ਪੱਕਾ ਇਹਨੇ ਦੂਜੀ ਗਵਾਂਢਣ ਵੱਲ ਜਾਣਾ ਸੀ। ਉਹ ਕਿਹੜੀ ਮੇਰੇ ਤੋਂ ਵੱਧ ਹੀ ਆ, ਮੇਰੇ ਤੋਂ ਘੱਟ ਤੇ ਨਹੀਂ ਹੈਗੀ ਗੀ। ਚੰਗੀ ਤਰ੍ਹਾਂ ਉਹ ਕੋਲ ਸੁਣ ਗਿਆ।
ਹਾਂ ਨੀ, ਕੌਲੀ ਤੇ ਉਹਨਾਂ ਦੇ ਘਰ ਹੀ ਰਹਿ ਗਈ। ਚੱਲ ਚੰਗਾ ਹੀ ਹੋਇਆ, ਇਸੇ ਬਹਾਨੇ ਫੇਰ ਜਾਊਂਗੀ। ਮੈਂ ਨੀ ਦੂਜੀ ਗਵਾਂਢਣ ਵੱਲ ਜਾਨੀ। ਮੇਰੇ ਹਿਸਾਬ ਨਾਲ ਤੇ ਕੌਲੀ ਭਰ ਕੇ ਖੰਡ ਦੇ ਹੀ ਦਊਗੀ।
Amazing!
ਲੈ ਭੈਣਾ।
ਹੋਰ ਸੁਣਾ ਭੈਣਾ।
ਹਾਂ, ਠੀਕ ਠਾਕ। ਤੇ ਇੱਕ ਗੱਲ ਦੱਸਾਂ?
ਹਾਂ ਹਾਂ, ਦੱਸ।
ਮੈਂ ਗਈ ਹਾਂ ਖੰਡ ਲੈਣ ਦੂਜੀ ਵੱਲ।
ਆ ਮੰਨੇ ਦੀ ਵਹੁਟੀ ਵੱਲ?
ਆਹੋ।
ਹਾਂ, ਕੀ ਆ?
ਗਈ ਹਾਂ ਮੈਂ ਖੰਡ ਤੇ ਮੈਂ ਕਿਹਾ ਖੰਡ ਪਾ ਦੇ ਮਾਸਾ, ਚਾਹ ਪੀਣੀ ਹੈ ਘੁੱਟ।
ਅੱਛਾ।
ਭੈਣਾ, ਗੱਲ ਨਾ ਕਰਦੀਂ ਕਿਤੇ ਉਹਦੇ ਨਾਲ।
ਨਹੀਂ ਨਹੀਂ, ਮੈਨੂੰ ਨਹੀਂ ਆਦਤ।
ਆਹੋ, ਤੇ ਪਤਾ ਕੀ ਹੋਇਆ? ਹਾਂ। ਮੈਂ ਗਈ ਉਹਨਾਂ ਘਰ ਤੇ ਮੈਂ ਬੂਹਾ ਖੜਕਾਇਆ।
ਹਾਂ।
ਬੂਹਾ ਹੀ ਨਾ ਖੋਲ੍ਹਿਆ। ਫਿਰ ਮੈਂ ਗਈ ਅੰਦਰ।
ਨੀ ਭੈਣਾ, ਏਸੀ ਲੱਗੇ, ਪੈ ਜਾਂਦੀ ਏਸੀ ਛੱਡ ਕੇ, ਘਰ ਵਾਲਾ ਟਾਈਮ ਨਾਲ ਚੱਲ ਜਾਂਦਾ ਕੰਮ ਤੇ, ਤੇ ਸੁੱਤੀ ਰਹਿੰਦੀ ਆ, ਉਹਨੇ ਕਿੱਥੋਂ ਸੁਣਨੀ? ਵੈਸੇ ਵੀ ਦੁਪਹਿਰ ਵੇਲੇ ਕਿਸੇ ਦੇ ਘਰ ਕਿੱਥੇ ਜਾਣ ਨੂੰ ਜੀ ਕਰਦਾ ਵਾ, ਸਾਰੇ ਸੁੱਤੇ ਬੈਠੇ ਹੁੰਦੇ ਆ।
ਭੈਣਾ, ਲੋੜ ਨੂੰ ਤੇ ਜਾਣਾ ਹੀ ਪੈਂਦਾ ਨਾ।
ਇਹ ਤੇ ਗੱਲ ਹੈਗੀ, ਜਾਣਾ ਪੈਂਦਾ।
ਹਾਂ, ਤੇ ਪਤਾ ਕੀ ਹੋਇਆ?
ਕੀ ਹੋਇਆ?
ਤੇ ਖੰਡ ਪਾ ਕੇ ਦੇਣ ਡਈ ਸੀ, ਐਡਾ ਡੱਬਾ ਖੰਡ ਦਾ ਭਰਿਆ।
ਅੱਛਾ।
ਤੇ ਮੈਨੂੰ ਇੰਨੀ ਕੁ ਪਾ ਕੇ ਆਂਦੀ, ਫਿਰ ਨਾ ਉੱਥੇ ਖਲੋਤੀ ਖਲੋਤੀ ਰਸੋਈ 'ਚ ਗੱਲਾਂ ਕਰੇ, ਕਹਿੰਦੀ, ਖੰਡ ਤੇ ਇੰਨੀ ਕੁ ਆ, ਇਹਨੂੰ ਦਵਾਂ ਕਿ ਆਪ ਬਣਾਵਾਂ? ਤੇ ਫਿਰ ਪਤਾ ਕੀ ਹੋਇਆ? ਮੈਂ ਸੁਣ ਲਿਆ, ਮੈਂ ਪਰਦੇ ਥਾਣੀ ਸੁਣ ਲਿਆ।
ਅੱਛਾ।
ਫਿਰ ਮੈਂ ਜਾ ਕੇ ਅੰਦਰ ਬਹਿ ਗਈ, ਫਿਰ ਖੰਡ ਲੈ ਕੇ ਆਈ ਮੇਰੇ ਵੱਲ, ਕਹਿੰਦੀ, "ਆਹ ਲੈ ਨੀ ਭੈਣਾ, ਇੰਨੀ ਕੁ ਖੰਡ ਸੀ।"
ਅੱਛਾ।
ਤੇ ਮੈਂ ਕਿਹਾ, ਮੈਂ ਸੁਣ ਲਿਆ ਵਾ ਜੋ ਤੂੰ ਕਹਿਣ ਡਈ ਹਾਂ, ਜੋ ਤੇਰੇ ਢਿੱਡ 'ਚ ਚੱਲਣ ਡਿਆ, ਮੈਨੂੰ ਪਤਾ ਲੱਗ ਗਿਆ ਸਾਰਾ।
ਠੀਕ।
ਤੇ ਫਿਰ ਭੈਣਾ ਮੇਰੇ ਨਾਲ ਲੜ ਪਈ।
ਅੱਛਾ।
ਆਹੋ। ਕਹਿੰਦੀ, ਪਤਾ ਕੀ ਕਹਿੰਦੀ? ਕਹਿੰਦੀ, ਤੇਰਾ ਤੇ ਨਿੱਤ ਦਾ ਕੰਮ ਹੈ। ਮੈਂ ਕਿਹਾ, ਮੈਂ ਤੇ ਵਿਚਾਰੀ ਕਿਤੇ ਹਨਾ, ਕਿਤੇ ਮਹੀਨੇ ਬਾਅਦ ਨਿਕਲਣਾ ਘਰੋਂ ਬਾਹਰ ਤੇ ਜਾਣਾ। ਤੇ ਉਹ ਤੇ ਕਿਤੇ ਰੱਬ ਵੱਲੋਂ ਹੀ ਲੋੜ ਪੈ ਗਈ ਮੈਨੂੰ ਚੀਜ਼ ਦੀ ਤੇ ਮੈਂ ਚੱਲ ਗਈ ਮੰਗਣ। ਨਹੀਂ ਤੇ ਮੈਂ ਤੈਨੂੰ ਪਤਾ ਕਦੇ ਮੰਗਣ ਗਈ?
ਨਾ, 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 ਤੂੰ ਕਿੱਥੇ ਆ? ਪਰਸੋਂ ਬਸ ਤੂੰ ਲੈ ਕੇ ਗਈ ਹਾਂ ਆਲੂ ਚਾਰ ਕੁ। ਤੇ ਪਰਸੋਂ ਚੌਥ ਦੀ ਗੱਲ ਆ, ਉਹ ਤੇਰੀ ਖੰਡ ਮੁੱਕੀ ਸੀ। ਲੈ ਕੇ ਗਈ ਨਾ, ਮੈਨੂੰ ਦੇ ਕੇ ਜਾਣਾ ਈ।
ਕਿਹੜਾ ਤੇਰਾ
ਰੋਜ਼ ਮੰਗਣ ਆਉਂਦੀ ਆ, ਉਤੋਂ ਨਹੀਂ, ਮੈਂ ਤਾਂ ਕਦੇ ਮੰਗਣ ਹੀ ਨਹੀਂ ਗਈ।
ਮੈਂ ਨਹੀਂ ਕੁਛ ਫੜਿਆ ਤੇਰੇ ਕਿਹੜਾ ਆਲੂ, ਕਿਹੜਾ ਲੂਣ ਤੇਰਾ?
ਕਿਉਂ ਨਹੀਂ ਲੈ ਕੇ ਗਈ? ਚੇਤਾ ਭੁੱਲ ਗਿਆ ਹੁਣ?
ਖਾ ਪੀ ਕੇ ਆਪ ਨਾ ਮੇਰੇ ਤੇ ਲਾ ਲਾ।
ਹਾਂ, ਨੀ ਆ ਵੇਖ ਨੀ, ਮੈਂ ਮਰ ਜਾਂ। ਨੀ ਆਲੂ ਤੂੰ ਲੈ ਕੇ ਗਈ, ਪਰੌਂਠੇ ਤੂੰ ਬਣਾਏ, ਖਾ ਪੀ ਕੇ।
ਤੈਨੂੰ ਕਿੱਦਾਂ ਪਤਾ ਪਰੌਂਠੇ ਬਣਾਏ ਮੈਂ?
ਪਰੌਂਠੇ ਵਾਸਤੇ ਤੇ ਲੈ ਕੇ ਗਈ ਸੀ। ਕਦੇ ਆਪਣੀ ਸੱਸ ਨੂੰ ਘਲਾ ਦਿੰਨੀ ਆ, ਕਦੇ ਆਪ ਮੰਗਣ ਆ ਜਾਂਦੀ ਆ। ਹੈਂ? ਮੇਰਾ ਸਾਰਾ ਸਮਾਨ ਵਾਪਸ ਦੇਈਂ, ਨਹੀਂ ਤੇ ਮੈਂ ਆਉਣਾ ਹੀ ਫੇਰਾ ਤੇ ਫੇਰਾ ਵਾ ਰੱਖਣਾ ਹੀ ਫਿਰ ਮੈਂ। ਆਪਣਾ ਸਮਾਨ ਵੇਖ।
ਮੈਂ ਤੇ ਕੁੰਡਾ ਹੀ ਲਾ ਕੇ ਰੱਖਣਾ, ਮੈਂ ਤੇ ਕੁੰਡਾ ਹੀ ਲਾ ਲੈਣਾ।
ਮਰ ਜਾਣੀ ਆ, ਕਿੰਨੀ ਚਲਾਕ ਜਨਾਨੀ ਆ।
ਏਦਾਂ ਹੀ ਆ ਫਿਰ। ਚੰਗਾ ਨੀ, ਬੈਠੀ ਰਹਿ।
ਹਾਏ, ਮੈਂ ਮਰ ਜਾਣੀ ਆ, ਕਿੰਨੀ ਤੇਜ਼ ਆ, ਹੈਂ? ਇਹਨੇ ਮੈਂ ਪਾਣੀ ਕਾਹਦੇ ਲਈ ਪੁੱਛ ਲਿਆ? ਇਹਨੂੰ ਤਾਂ ਮੈਂ ਨੀ ਦੂਜਾ ਗਰਮ ਪਾਣੀ ਦੇਣਾ ਚਾਹੀਦਾ ਸੀ, ਹੈਂ? ਸਮਾਨ ਵੀ ਦੋ, ਤੇ ਉਹ ਤਾਂ ਬੇਇੱਜ਼ਤੀ ਮੇਰੀ ਕਰਕੇ ਚਲ ਗਈ ਹੈ। ਕੋਈ ਨੀ, ਵਿੱਚ ਮੈਂ ਬਦਲਾ ਲੈਂਦੀ। ਹੁਣ ਮੈਂ ਜਾਨੀ ਆ, ਜਿਹਦੇ ਵੱਲ ਪਹਿਲਾਂ ਗਈ ਸੀ ਨਾ, ਜਿਹਦੀਆਂ ਚੁਗਲੀਆਂ ਕਰਕੇ ਗਈ, ਹੁਣ ਮੈਂ ਉੱਧਰ ਜਾ ਕੇ ਕਰਦੀ ਆ। ਫਿਰ ਅਸੀਂ ਦੋਵੇਂ ਜਾ ਕੇ ਨਾ ਇਹ ਠੰਡ ਪਾ ਦੇਣੀ ਇਹਦੇ ਘਰ। ਇੱਕ ਤਾਂ ਮੇਰੇ ਭਾਂਡੇ ਜੂਠੇ ਕਰ ਹੈ, ਹੁਣ ਮੈਂ ਭਾਂਡੇ ਮਾਂਜਾਂ ਕਿ ਪਹਿਲਾਂ ਉੱਧਰ ਜਾਵਾਂ? ਪਹਿਲਾਂ ਮੈਂ ਉੱਧਰ ਹੀ ਜਾਂਦੀ ਹਾਂ। ਹਾਂ।
ਨੀ ਭੈਣਾ, ਘਰ ਹੀ ਆ?
ਹਾਂ ਭੈਣ, ਘਰੇ ਹੀ ਆ, ਆ ਜਾ।
ਸਤਿ ਸ਼੍ਰੀ ਅਕਾਲ ਭੈਣਾ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਠੀਕ ਠਾਕ ਭੈਣਾ।
ਬਹਿ ਜਾਓ ਫਿਰ।
ਕੀ ਦੱਸਾਂ?
ਪਾਣੀ ਲਿਆਵਾਂ?
ਨਾ ਨਾ, ਪਾਣੀ ਨਹੀਂ ਪੀਣਾ ਮੈਂ। ਮੈਨੂੰ ਬਹੁਤ ਗੁੱਸਾ ਚੜਿਆ ਪਿਆ, ਮੈਂ ਕੀ ਦੱਸਾਂ ਗੁੱਸਾ ਕਾਹਦਾ?
ਕਾਹਦਾ ਗੁੱਸਾ ਚੜ ਗਿਆ?
ਆ ਜਿਹੜੀ ਬਲਜੀਤ ਦੀ ਵਹੁਟੀ ਆ, ਇਹਨੇ ਤਾਂ ਮੈਨੂੰ ਇੰਨਾ ਧੱਪ ਚੜਾਇਆ, ਇੰਨਾ ਚੜਾਇਆ, ਕੋਈ ਕਹਿਣ ਵਾਲੀ ਗੱਲ ਨਹੀਂ।
ਮੈਂ ਵੀ ਲੜ ਕੇ ਗਈ, ਮੈਂ ਆਪਣੀ ਘੱਟ ਕਰਕੇ
ਤੂੰ ਮੇਰੀ ਸੁਣ ਹੁਣ ਧਿਆਨ ਨਾਲ। ਹਨਾ ਕੀ ਆਂਦੀ? ਆਂਦੀ ਮੰਨੇ ਦੀ ਵਹੁਟੀ ਕੋਲੋਂ ਤੇ ਮੈਂ ਖੰਡ ਮੰਗੀ, ਮੇਰੀ ਛੱਤੀ ਛੱਤੀ ਗੱਲਾਂ ਕੀਤੀਆਂ। ਮੈਂ ਉਹਨੇ ਵੀ ਸੱਚੀਆਂ ਕੀਤੀਆਂ, ਐਵੇਂ ਨਹੀਂ ਕੀਤੀਆਂ। ਤੂੰ ਤੀਜੇ ਕੁ ਦਿਨ ਮੰਗਣ ਆ ਜਾਣੀ। ਨੀ ਭੈਣਾ, ਆਲੂ ਲੈ ਕੇ ਗਈ ਪਰੌਂਠੇ ਪਕਾਉਣ ਨੂੰ, ਗੰਢੇ ਲੈ ਕੇ ਗਈ, ਲੂਣ ਲੈ ਕੇ ਗਈ, ਹੈਂ, ਇੰਨਾ ਸਮਾਨ ਲੈ ਕੇ ਤੇ ਮੈਨੂੰ ਜਾਂਦੀ ਜਾਂਦੀ ਆਂਦੀ, ਮੈਂ ਕੀ ਲੈ ਕੇ ਗਈ ਤੇਰੇ ਕੋਲੋਂ?
ਭੈਣਾ, ਮੇਰੇ ਕੋਲ ਵੀ ਏਦਾਂ ਕੀਤਾ ਸੀ ਅੱਜ। ਪਰਸੋਂ ਮੇਰੇ ਕੋਲ ਪੱਤੀ ਲੈ ਕੇ ਗਈ, ਪਰਸੋਂ ਮੇਰੇ ਕੋਲ ਪੱਤੀ ਲੈ ਕੇ ਗਈ ਤੇ ਅੱਜ ਖੰਡ ਲੈਣ ਆ ਗਈ। ਜਿਹੜੀ ਕੋਈ ਚੀਜ਼ ਲੈਣੀ ਬੰਦੇ ਦਾ ਕੰਮ ਦੇ ਕੇ ਜਾਵੇ ਤੇ ਗਾਂਹ ਚੀਜ਼ ਕੋਈ ਦੇ ਦੇ।
ਭੈਣਾ, ਮੈਨੂੰ ਤਾਂ ਛੱਤੀ ਛੱਤੀ ਗੱਲਾਂ।
ਭੈਣਾ, ਚੀਜ਼ ਕੋਈ ਦਿੰਦੀ ਨਹੀਂ, ਮੇਰੇ ਤੇ ਸਿਰ ਦੇ ਵਾਲਾਂ ਨੂੰ ਕੰਮ ਤਿਆਰ ਹੋ ਗਈ, ਆਈ ਤਾਂ
ਅੱਗ ਲੱਗ ਗਈ, ਮੈਨੂੰ ਤਾਂ ਇੰਨਾ ਗੁੱਸਾ ਉਹਦੇ ਤੇ। ਆ ਚੱਲੀਏ, ਅੱਜ ਚੰਗੀ ਤਰ੍ਹਾਂ ਝਾੜ ਕਰਕੇ ਆਈਏ।
ਚੱਲ ਆ ਚੱਲੀਏ, ਮੈਂ ਜਾਂਦੀ, ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜਿਆ। ਕੌਲੀ ਇੱਥੇ ਕੁੱਤੀ ਤੇ ਛੱਡ ਗਈ, ਮੈਂ ਇਹਨੂੰ ਕੀ ਕਰਨਾ, ਮੇਰੇ ਵਿਹੜੇ 'ਚ ਮਾਰ ਕੇ ਇਹਨੂੰ ਚੁੱਕ ਕੇ।
ਹਾਂ, ਜਾਨੇ ਆ, ਚੰਗੀ ਤਰ੍ਹਾਂ ਉਹਦੀ ਲਾਹ ਕੇ ਆਉਨੇ। ਮੇਰੀ ਤੇ ਬੇਇੱਜ਼ਤੀ ਕਰਕੇ ਗਈ, ਮੇਰੇ ਤਾਂ ਕਲੇਜੇ ਨੂੰ ਠੰਡ ਹੀ ਨਹੀਂ ਪੈਣੀ ਜਿੰਨੀ।
ਮੈਨੂੰ ਆਪ ਨੂੰ ਬੜੀ ਅੱਗ ਲੱਗੀ, ਮੈਂ ਕਿਹਾ ਮੈਨੂੰ ਇੱਕ ਵਾਰ ਮੇਰੇ ਧੱਕੇ ਚੜੇ ਸਹੀ, ਮੈਂ ਆਪਣਾ ਮੁੰਡਾ ਚੁੱਕਣਾ ਪੈਣ ਜਾਂਦੇ, ਰੁਕ ਜਾ।
ਹਾਏ ਹਾਏ, ਕੌਲੀ ਤੇ ਫੜ ਲਿਆ ਵਾ। ਹੁਣ ਬਾਅਦ ਚ ਹੀ ਆਉਂਦੀ ਜਨਾਨੀਆਂ ਦੀ। ਭੈਣੇ।
ਲੈ, ਆ ਹੀ ਆ ਗਈ, ਇੱਥੇ ਹੀ ਆ ਗਈ।
ਕੌਲੀ ਨਹੀਂ ਮੇਰੀ, ਕੌਲੀ ਨਹੀਂ।
ਕੌਲੀ।